ਮੈਂ ਇੰਦਰਜੀਤ ਸਿੰਘ ਜੀ, ਪਿੰਡ ਰਿਆੜ ਜੀ, ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੇਰੇ ਆਪਣੇ ਖੇਤਾਂ ਦੇ ਵਿੱਚ ਮੇਰੇ ਵੀਰ ਭਰਾ ਸਾਰੇ ਰਲ ਕੇ ਅਸੀਂ ਖੇਤੀ ਕਰ ਰਹੇ ਹਾਂ ਜੀ। ਤੇ ਸਾਨੂੰ ਜੋ ਸਾਡੇ ਪਿਓ ਦਾਦਿਆਂ ਨੇ ਸਿਖਾਇਆ ਜੀ, ਉਹ ਅਸੀਂ ਪੁਰਾਣੀ ਰੀਤ ਨੌਜਵਾਨ ਪੀੜ੍ਹੀ ਅੱਗੇ ਲੈ ਕੇ ਆਉਣੀ ਚਾਹੁੰਦੇ ਹਾਂ। ਤੇ ਸਾਨੂੰ ਬਹੁਤ ਖੁਸ਼ੀ ਹੋਈ ਇਸ ਚੀਜ਼ ਦੀ ਕਿ ਸਾਡਾ ਵਿਸਾਖੀ ਦੇ ਦਿਹਾੜੇ 'ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪੰਥ ਸਾਜਿਆ ਸੀ ਸਾਡਾ, ਉਸ ਦਿਨ 'ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਆਪਣੇ ਵਾਢੀ ਕਰ ਰਹੇ ਹਾਂ। ਸਾਡੀ ਫਸਲ ਸਾਡੀ ਜਾਏਗੀ ਮੰਡੀਆਂ 'ਚ, ਘਰ 'ਚ ਜਾਏਗੀ ਤੇ ਅਸੀਂ ਸਾਰਾ ਸਾਲ ਖਾਵਾਂਗੇ ਜੀ। ਸਾਨੂੰ ਬਹੁਤ ਖੁਸ਼ੀ ਹੈ।
ਕਿੰਨੀ ਕੁ ਲੋੜ ਹੈ ਇਸ ਚੀਜ਼ ਦੀ?
ਇਸ ਚੀਜ਼ ਦੀ ਬਹੁਤ ਲੋੜ ਹੈ ਜੀ। ਸਾਡਾ ਜਿਹੜਾ ਪੁਰਾਣਾ ਵਰਗ, ਜਿੱਦਾਂ ਨੌ ਨਵੀਂ ਜਵਾਨੀ ਪੀੜ੍ਹੀ ਸਾਡੀ ਜਿਹੜੀ ਆ, ਉਹ ਸਾਨੂੰ ਭੁੱਲਦੀ ਜਾ ਰਹੀ ਹੈ ਇਸ ਚੀਜ਼ ਨੂੰ, ਤੇ ਅਸੀਂ ਇਸ ਚੀਜ਼ ਨੂੰ ਨੌਜਵਾਨ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ ਕਿ ਸਾਡੀ ਪੁਰਾਣੀ ਰੀਤ ਜਿਹੜੀ ਆ, ਸਾਡੇ ਪਿਓ ਦਾਦਿਆਂ ਦੀ ਪੁਰਾਣੀ ਜਿਹੜੀ ਆ, ਉਹ ਅੱਗੇ ਆਉਣੀ ਚਾਹੀਦੀ ਹੈ।
ਮੈਂ ਇਕਬਾਲ ਸਿੰਘ, ਪਿੰਡ ਰਿਆੜ, ਨਾਮਧਾਰੀ ਪੰਚਾਇਤ ਮੈਂਬਰ। ਮੈਂ ਇਹੋ ਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜਿਹੜੀਆਂ ਸਾਡੀਆਂ ਪੁਰਾਤਨ ਜਿਹੜੀਆਂ ਵਾਢੀ ਦੀਆਂ ਰੀਤਾਂ ਸਨ, ਕਿਉਂਕਿ ਮੰਗਾਂ ਪਾਈਆਂ ਜਾਂਦੀਆਂ ਸਨ, ਫਿਰ ਵਾਢੀ ਪ੍ਰੇਮ ਭਾਵਨਾ ਬਣਦੀ ਸੀ, ਪਿਆਰ ਬਣਦਾ ਸੀ, ਪਰਿਵਾਰਕ ਸਾਂਝ ਬਣਦੀ ਸੀ। ਸੋ ਇਸ ਕਰਕੇ ਉਹ ਪੁਰਾਤਨ ਰੀਤਾਂ ਤੇ ਖਤਮ ਹੋ ਗਈਆਂ ਨੇ ਮਸ਼ੀਨਰੀ ਯੁੱਗ ਹੋਣ ਕਾਰਨ, ਤੇ ਅਸੀਂ ਅੱਜ ਫਿਰ ਉਸੇ ਪੁਰਾਤਨ ਰੀਤ ਨੂੰ ਪੁਨਰ ਸੁਰਜੀਤ ਕੀਤਾ ਹੈ ਕਿ ਮੈਸੇਜ ਇਹ ਦੇਣਾ ਚਾਹੁੰਦਾ ਕਿ ਆਪਣੀ ਜਿਹੜੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਖੇਤੀ ਦਾ ਸੰਦੇਸ਼ ਦਿੱਤਾ ਹੈ, ਉਦਮ ਖੇਤੀ ਮੱਧਮ ਵਪਾਰ, ਇਹ ਜਿਹੜਾ ਸੱਚੇ ਪਾਤਸ਼ਾਹ ਕਿਰਪਾ ਕਰਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਹੈ ਸਾਡੇ ਘਰ ਆਵੇ, ਤੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਅਰਦਾਸ ਬੇਨਤੀ ਕੀਤੀ ਆ, ਦੇਗ ਤਿਆਰ ਕਰਕੇ ਤੇ ਉਹਦਾ ਓਟ ਆਸਰਾ ਲੈ ਕੇ ਅਸੀਂ ਸ਼ੁਰੂਆਤ ਕੀਤੀ ਆ। ਸਾਰਿਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੁਰਾਤਨ ਰੀਤ ਨੂੰ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆ ਯਾਰ,
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਪਰਮਾਤਮਾ ਸਾਰਿਆਂ ਨੂੰ ਦਿਨ ਦੇਵੇ, ਵਾਢੀ ਦੇ ਦਿਨ ਨੇ। ਅੱਜ ਸ਼ੁਰੂਆਤ ਹੋ ਗਈ। ਅੱਜ ਸਾਡੇ ਸਾਰੇ ਨਗਰ ਨੇ ਇਕੱਠੇ ਹੋ ਕੇ ਜੋ ਪੁਰਾਣਾ ਰੀਤੀ ਰਿਵਾਜ ਉਹ ਸ਼ੁਰੂਆਤ ਕੀਤੀ ਅਸੀਂ ਵਾਢੀ ਦੀ, ਤੇ ਸੁੱਖ ਸੁੱਖਾਂ ਨਾਲ ਸਾਨੂੰ ਟਾਈਮ ਬਰਾਬਰ ਦਿਨ ਚੰਗੇ ਲੱਗਣ ਤੇ ਅਸੀਂ ਕਣਕ ਵੱਢੀਏ ਤੇ ਮੰਡੀਆਂ 'ਚ ਖੜੀਏ, ਚੰਗੇ ਪੈਸੇ ਵੱਟੀਏ।
ਕਿੰਨੀ ਕੁ ਲੋੜ ਹੈ ਅੱਜ ਇਸ ਸਾਂਝ ਦੀ ਜਿਹੜੀ?
ਇਹ ਸਾਂਝ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇਹ ਪੁ- ਪੁਰਾਣਾ ਪਿੱਛੇ ਰੀਤੀ ਰਿਵਾਜ ਬਹੁਤ ਵਧੀਆ ਸੀ, ਹੁਣ ਜਿਹੜਾ ਲੋਕੀ ਭੁੱਲਦੇ ਜਾ ਰਹੇ ਨੇ, ਲੋਕੀ ਟੁੱਟਦੇ ਜਾ ਰਹੇ ਨੇ, ਭਰਾਵਾਂ ਭਰਾ ਦੀ ਨਹੀਂ ਬਣਦੀ। ਹੁਣ ਇਹ ਚੀਜ਼ ਨੂੰ ਦੁਬਾਰਾ ਇਹ ਚੀਜ਼ ਅੱਗੇ ਆਉਣੀ ਚਾਹੀਦੀ, ਫਿਰ ਆਪਾਂ ਸਾਰੇ ਇਕੱਠੇ ਹੋਈਏ, ਸਾਂਝ ਨਾਲ ਕੋਈ ਕੰਮ ਪ- ਪਿਆਰ ਨਾਲ ਕਰੀਏ ਸਾਰੇ, ਇਹ ਚੀਜ਼ ਦੀ ਬੜਾ ਵਾਧਾ ਆ।
ਕੀ ਅਰਦਾਸ ਬੇਨਤੀ ਕੀਤੀ ਅੱਜ?
ਅਸੀਂ ਅਰਦਾਸ ਬੇਨਤੀ ਕਰਦੇ ਹਾਂ ਵੀ ਜਿਸ ਤਰ੍ਹਾਂ ਅਸੀਂ ਸ਼ੁਰੂਆਤ ਕੀਤੀ ਹੈ, ਸਾਰਿਆਂ ਨੂੰ ਮੈਂ ਅਪੀਲ ਇਹੀ ਕਰਦਾ ਵੀ ਜੋ ਕੰਮ ਕਰਨਾ ਅੱਗੇ ਤੋਂ ਮਹਾਰਾਜ ਓਟ ਆਸਰਾ ਲੈ ਕੇ ਆਪਾਂ ਇਦਾਂ ਹੀ ਵਾਢੀ ਦੀ ਸ਼ੁਰੂਆਤ ਕਰਿਆ ਕਰੀਏ ਸਾਰੇ, ਆਪਣੇ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗੇ ਪਿੱਛੇ ਪਿ- ਕਿੱਦਾਂ ਕਰਦੇ ਸੀ ਤੇ ਹੁਣ ਕਿਸ ਤਰ੍ਹਾਂ। ਹੁਣ ਤੇ ਹੁਣ ਤੋਂ ਬਾਅਦ ਵੀ ਪਤਾ ਮਸ਼ੀਨਰੀ ਯੁੱਗ ਆ ਗਿਆ। ਹੁਣ ਹਫ਼ਤੇ 'ਚ ਹੀ ਕੰਮ ਸਮੇਂ, ਪਿੱਛੇ ਮਹੀਨਾ ਡੇਢ ਡੇਢ ਮਹੀਨਾ ਲੱਗ ਜਾਂਦਾ ਸੀ। ਇਹ ਆ ਵੀ ਅਸੀਂ ਉਹ ਪੁਰਾਣੀ ਜਿਹੜੀ ਚੀਜ਼ ਨੂੰ ਫਿਰ ਅੱਗੇ ਲਿਆਉਣ ਵਾਸਤੇ ਇਹ ਅੱਜ ਉਪਰਾਲਾ ਕੀਤਾ ਸਾਰੇ ਨਗਰ ਰਿਆੜ ਨੇ।
ਨਾਮ ਪਰਮਜੀਤ ਸਿੰਘ ਆ, ਪਿੰਡ ਰਿਆੜ। ਅਸੀਂ ਅੱਜ ਵਿਸਾਖੀ ਵਾਲੇ ਦਿਨ ਅ, ਵਾਢੀ ਸ਼ੁਰੂ ਕੀਤੀ ਆ। ਸਾਰੇ ਨਗਰ ਨੇ ਮਿਲ ਕੇ ਇੱਕ ਦੂਜੇ ਨੂੰ ਸੱਦਿਆ ਵਾ ਵੀ ਆਪਾਂ ਵਾਢੀ ਸ਼ੁਰੂ ਕਰੀਏ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਪਿੰਡਾਂ ਦੇ ਵਿੱਚ ਇੱਕ ਦੂਜੇ ਦੀ ਮੰਗ ਪਾ ਕੇ ਆਪਾਂ ਵਾਢੀ ਕਰਦੇ ਸੀ ਤੇ ਇੱਕ ਦੂਜੇ ਦੀਆਂ ਕਣਕਾਂ ਵੱਢਣੀਆਂ, ਬੜੀ ਖੁਸ਼ੀ ਮਨਾਉਂਦੇ ਸੀ। ਚੌਲ ਚੌਲ ਬਣਾਉਣੇ, ਪਕੌੜੇ ਬਣਾਉਣੇ, ਦੇਗਾਂ ਬਣਾਉਣੀਆਂ। ਅੱਜ ਅਸੀਂ ਮਹਾਰਾਜ ਦਾ ਓਟ ਆਸਰਾ ਲੈ ਕੇ, ਅਰਦਾਸ ਬੇਨਤੀ ਕਰਕੇ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ, ਇਹ ਅੱਜ ਸਾਰਾ ਨਗਰ ਇਕੱਠਾ ਹੋ ਕੇ ਤੇ ਅਸੀਂ ਕਣਕ ਦੀ ਵਾਢੀ ਸ਼ੁਰੂ ਕੀਤੀ ਆ। ਅਸੀਂ ਜ- ਇਹਦੇ ਨਾਲ ਸਾਡੀ ਜਿਹੜੀ ਭਾਈਚਾਰਕ ਜਿਹੜੀ ਆ ਸਾਂਝ ਬਣੀ ਰਵੇ ਤੇ ਅਸੀਂ ਇਹੋ ਚਾਹੁੰਦੇ ਆ ਵੀ ਇਹ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਜਿਹੜੀ ਬਾਹਰ ਦੇ ਦੇਸ਼ਾਂ 'ਚ ਜਾਂਦੀ ਆ, ਉਹ ਨਾ ਜਾਵੇ ਤੇ ਸਾਡੀ ਖੇਤੀ ਦੇ ਨਾਲ ਜੁੜੀ ਰਵੇ। ਤੇ ਇਹ ਪੁਰਾਣੀਆਂ ਜਿਹੜੀਆਂ ਚੀਜ਼ਾਂ ਸਾਡੇ ਬਜ਼ੁਰਗਾਂ ਨੇ ਸਾਂਭ ਕੇ ਰੱਖੀਆਂ, ਸਾਡੀ ਫਸਲਬਾੜੀ ਨੂੰ ਸਾਂਭ ਕੇ ਰੱਖਿਆ, ਇਹ ਜਿਹੜੀ ਆ ਉਹਦੇ ਨਾਲ ਮਿੱਟੀ ਦੇ ਨਾਲ ਇਹ ਜੁੜੀ ਰਵੇ ਤੇ ਇਹ ਮੈਸੇਜ ਦੇਣਾ ਚਾਹੁੰਦੇ ਆ ਅੱਜ।